ਤੇ ਅਸੀਂ ਇੰਨੇ ਦਿਨਾਂ ਦੇ ਇੱਥੇ ਬੈਠੇ ਆ, 100 ਬੰਦੇ ਕਹਿੰਦੇ ਸੀ, 100 ਜਥੇਬੰਦੀਆਂ ਬੈਠੀਆਂ, 100 ਜਥੇਬੰਦੀਆਂ ਦੇ ਨੁਮਾਇੰਦੇ ਬੋਲ ਗਏ, 50 ਪਿੰਡਾਂ ਦੀਆਂ ਪੰਚਾਇਤਾਂ ਦੇ ਸਾਨੂੰ ਮਤੇ ਮਿਲ ਗਏ, ਪਰ ਸਾਡੇ ਕੋਲੇ ਕੋਈ ਬੌੜਿਆ ਨਹੀਂ ਸੀ। ਸੋ ਭਾਈ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਕਿ ਤੁਸੀਂ ਸਰਕਾਰ ਵੱਲੋਂ ਆਪਣਾ ਪੱਖ ਰੱਖਣ ਲਈ, ਮੈਂ ਤਾਂ ਕਹੂੰਗਾ ਸਾਨੂੰ ਹਮਾਇਤ ਦੇਣ ਲਈ ਇੱਥੇ ਆਏ ਹੋ। ਬਹੁਤ ਬਹੁਤ ਸ਼ੁਕਰੀਆ ਜੀ ਪਹਿਲਾਂ ਤਾਂ। ਨੰਬਰ 2, ਇੱਥੇ ਫੈਸਲਾ ਨਾ ਬਲਤੇਜ ਸਿੰਘ ਜੀ ਲੈ ਸਕਦੇ ਆ, ਨਾ ਡਾਕਟਰ ਜੀਤਪਾਲ, ਨਾ ਹੈਪੀ ਬਾਈ, ਨਾ ਬੋਬੀ ਬਾਈ, ਨਾ ਮੈਂ, ਕੋਈ ਨਹੀਂ ਲੈ ਸਕਦਾ। ਇਹ ਹੁਣ ਸੰਘਰਸ਼ ਜਨਤਕ ਹੋ ਚੁੱਕਿਆ, ਜਨ ਧਿਰਾਂ ਦਾ ਹੋ ਚੁੱਕਿਆ, ਉਹਨਾਂ ਨੇ ਮਿਲ ਕੇ ਫੈਸਲਾ ਲੈਣਾ ਜੀ। ਫਿਲਹਾਲ ਸਾਡੀ ਜਿਹੜੀ ਕਮੇਟੀ ਨੇ, ਕੋਰ ਕਮੇਟੀ ਨੇ ਫੈਸਲਾ ਲਿਆ, ਉਹ ਇਹ ਲਿਆ ਜੀ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਦੋ ਪੱਤਰ ਜਾਰੀ ਕੀਤੇ ਗਏ ਆ ਜੀ ਡੀਸੀ ਸਾਹਿਬ ਵੱਲੋਂ ਤੇ ਇੰਪਰੂਵਮੈਂਟ ਟਰਸਟ ਵੱਲੋਂ, ਭੱਲਾ ਸਾਹਿਬ ਵੱਲੋਂ। ਉਹ ਪੱਤਰ ਨੰਬਰ 1 ਤੇ ਸਾਡੀ ਮੰਗ ਹੈ ਕਿ ਵਾਪਸ ਕਰਾਏ ਜਾਣ। ਉਹ ਕੰਸਟਰਕਸ਼ਨ ਕਰਨ ਸੰਬੰਧੀ ਹੈ ਕਿ ਜਲਦੀ, ਉਹਨਾਂ ਨੇ ਮੀਟਿੰਗ 'ਚ ਵੀ ਆਪਣੀ ਚੀਜ਼ ਕਿਹਾ ਸੀ ਕਿ ਇਹਨੂੰ ਤੇਜ਼ ਕੀਤਾ ਜਾਵੇ ਕੰਸਟਰਕਸ਼ਨ ਨੂੰ। ਸਾਡੀ ਪਹਿਲੀ ਡਿਮਾਂਡ ਇਹ ਹੈ ਜੀ ਕਿ ਉਹ ਪੱਤਰ ਵਾਪਸ ਕਰਵਾਏ ਜਾਣ। ਨੰਬਰ 2, ਸਾਡੀ ਡੀਸੀ ਸਾਹਿਬ ਨਾਲ ਇਸ ਮੁੱਦੇ ਤੇ ਮੀਟਿੰਗ ਕਰਾਈ ਜਾਵੇ। ਨੰਬਰ 3, ਇਹ ਮਤਾ ਵਿਧਾਨ ਸਭਾ ਚੋਂ ਪਾਸ ਹੋਇਆ ਸੀ, ਇਸ ਮਤੇ ਨੂੰ ਵਿਧਾਨ ਸਭਾ 'ਚ ਲਿਜਾਇਆ ਜਾਵੇ। ਤੁਹਾਡੀ ਬਹੁਤ ਪਹੁੰਚ ਹੈ ਜੀ, ਤੁਸੀਂ ਇਹ ਕਰ ਸਕਦੇ ਹੋ। ਇਸ ਮਤੇ ਨੂੰ ਵਿਧਾਨ ਸਭਾ 'ਚ ਲਿਜਾਇਆ ਜਾਵੇ ਤੇ ਸਾਡੀ ਇਹ ਗੱਲ ਰੱਖੀ ਜਾਵੇ ਕਿ ਇਹ ਬੱਸ ਸਟੈਂਡ ਇੱਥੋਂ ਨਹੀਂ ਜਾਊਗਾ। ਹਾਂ, ਲੋਕ ਸਰਵੇਖਣ ਦਾ ਇੱਕ ਢੰਗ ਹੈ ਜੀ। ਸਾਡੇ ਮਿੱਤਰ ਐਡਵੋਕੇਟਸ ਵੀ ਹੈ, ਕੱਲ ਵੀ ਉਹਨਾਂ ਨੇ ਸੰਬੋਧਨ ਕੀਤਾ ਸੀ ਪ੍ਰੈਸ ਕਾਨਫਰੰਸ 'ਚ ਕਿ ਜਦੋਂ ਕਿਤੇ ਕੇਂਦਰ ਨੇ ਵੀ ਕਿਤੇ ਸੜਕ ਵੀ ਕੱਢਣੀ ਹੁੰਦੀ ਹੈ, ਪਹਿਲਾਂ ਉਹ ਆਪਣਾ ਪ੍ਰਪੋਜ਼ਲ ਜਿਹੜੀਆਂ ਧਿਰਾਂ ਪ੍ਰਭਾਵਿਤ ਹੋ ਰਹੀਆਂ ਉਹਨਾਂ ਨੂੰ ਦਿੰਦੀ ਹੈ, ਉਹ ਧਿਰਾਂ ਫੈਸਲਾ ਲੈਂਦੀਆਂ, ਫਿਰ ਉਹਨਾਂ ਨੂੰ ਦੁਬਾਰਾ ਬਣਾ ਕੇ ਦਿੱਤਾ ਜਾਂਦਾ। ਉਹਦਾ ਇੱਕ ਪ੍ਰੋਸੀਜਰ ਹੈ ਜੀ, ਵਿਧਾਨਕ ਪ੍ਰੋਸੀਜਰ ਹੈ ਉਹਦਾ, ਸਾਡੇ ਸੰਵਿਧਾਨ ਦੇ ਵਿੱਚ ਪ੍ਰੋਸੀਜਰ ਹੈ, ਜਿਹਨੂੰ ਇੱਥੇ ਬਿਲਕੁਲ ਵੀ ਫੋਲੋ ਨਹੀਂ ਕੀਤਾ ਗਿਆ। ਇੱਥੇ ਪ੍ਰਭਾਵਿਤ ਹੋਣ ਵਾਲੀਆਂ ਧਿਰਾਂ ਜਿਹੜੀਆਂ, ਉਹ ਇੱਥੋਂ ਦੇ ਦੁਕਾਨਦਾਰ ਹੈ, ਇੱਥੋਂ ਦੇ ਵਸਨੀਕ ਹੈ, ਮਜ਼ਦੂਰ ਹੈ, ਕਿਸਾਨ ਹੈ, ਜਿਨ੍ਹਾਂ ਨੇ ਬੱਸਾਂ ਨੂੰ ਵਰਤਣਾ ਹੈ, ਉਹ ਲੋਕ ਨਹੀਂ, ਵਿਦਿਆਰਥੀ ਹੈ ਜਿਨ੍ਹਾਂ ਨੇ ਇਹਨਾਂ ਬੱਸਾਂ ਨੂੰ ਵਰਤਣਾ ਹੈ, ਨਾ ਕਿ ਉਹ ਲੋਕ ਜਿਨ੍ਹਾਂ ਦੀਆਂ ਚੰਦ ਕੁ ਬੰਦਿਆਂ ਦੀਆਂ ਜ਼ਮੀਨਾਂ ਉੱਤੇ ਹੈ। ਸੋ ਉਸ ਪ੍ਰੋਸੈਸ ਨੂੰ ਵਰਤਣ ਤੋਂ ਬਾਅਦ ਜੋ ਵੀ ਫੈਸਲਾ ਸਰਕਾਰ ਲਊਗੀ, ਉਹ ਸਾਨੂੰ ਮਨਜ਼ੂਰ ਹੋਊਗਾ ਜੀ।
ਇਸ ਤੋਂ ਬਿਨਾਂ ਸਾਡੀ ਕਮੇਟੀ ਵੱਲੋਂ ਇਹ ਧਰਨਾ ਚੱਕਿਆ ਨਹੀਂ ਜਾਊ। ਪਰ ਅਸੀਂ ਸ਼ਾਂਤਮਈ ਢੰਗ ਨਾਲ ਜਿਹੜਾ ਅਸੀਂ ਕਿਹਾ ਸੀ ਕਿ ਅਸੀਂ ਤਿੱਖਾ ਕਰਾਂਗੇ ਸੰਘਰਸ਼, ਉਹਦੇ ਵਿੱਚ ਸਾਡੇ ਕੋਲੇ ਬਹੁਤ ਸਾਰੇ ਢੰਗ ਤਰੀਕੇ ਸੀ ਸੰਘਰਸ਼ ਨੂੰ ਤਿੱਖਾ ਕਰਨ ਦੇ, ਅਸੀਂ ਉਹ ਨਹੀਂ ਅਪਣਾਵਾਂਗੇ। ਅਸੀਂ ਸ਼ਾਂਤੀ ਨਾਲ ਇੱਥੇ ਬੈਠ ਕੇ, ਜਿਹੜਾ ਕਿ ਸੰਵਿਧਾਨਕ ਤੌਰ ਤੇ ਵੀ ਸਾਨੂੰ ਪਰਮਿਸ਼ਨ ਹੈ, ਉਹ ਸ਼ਾਂਤੀ ਨਾਲ ਅਸੀਂ ਇੱਥੇ ਬੈਠਾਂਗੇ ਤੇ ਜਦੋਂ ਹੀ ਸਾਡੇ ਹੱਕ 'ਚ ਤੁਸੀਂ ਸਾਡੀ ਗੱਲ ਰੱਖ ਦਿੰਦੇ ਹੋ, ਉਦੋਂ ਅਸੀਂ ਭਾਵੇਂ ਇੱਥੋਂ ਘਰੋਂ ਘਰੀ ਭਾਈ, ਸਾਨੂੰ ਵੀ ਸ਼ੌਕ ਤਾਂ ਹੈ। ਲਓ ਜੀ,
ਤੇ ਦੋ ਤਿੰਨ ਗੱਲਾਂ ਕਹੀਆਂ। ਪਹਿਲੀ ਗੱਲ, ਸੋਮਵਾਰ ਪੱਕੀ, ਕਿਉਂਕਿ ਪਰਸੋਂ ਦੀ ਵੀ ਛੁੱਟੀ ਹੈ, ਕੱਲ ਮੇਰੇ ਕੋਲ ਡੀਸੀ ਸਾਹਿਬ ਇੱਥੇ ਹੈ ਨਹੀਂ ਗੇ। ਸੋਮਵਾਰ ਨੂੰ ਤੁਹਾਡੀ ਡੀਸੀ ਸਾਹਿਬ ਨਾਲ ਪਹਿਲੀ ਮੀਟਿੰਗ ਤੋਂ ਆਪਾਂ ਸ਼ੁਰੂਆਤ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੇਰਾ ਦੇਖੋ, ਤੁਸੀਂ ਸ਼ਾਂਤਮਈ ਢੰਗ ਨਾਲ ਇੱਥੇ ਬੈਠੋ। ਦੂਸਰਾ, ਤੁਸੀਂ ਕਿਹਾ ਵਿਧਾਨ ਸਭਾ ਤੋਂ ਪਾਸ ਹੋਇਆ। ਵਿਧਾਨ ਸਭਾ ਤੋਂ ਮੇਰੇ ਖਿਆਲ 'ਚ ਬੱਸ ਸਟੈਂਡ ਨਹੀਂ ਪਾਸ ਹੋਇਆ, ਕੈਬਨਿਟ ਤੋਂ ਬੱਸ ਸਟੈਂਡ ਨਹੀਂ ਪਾਸ ਹੋਇਆ।
ਕੈਬਨਿਟ
ਜਿੰਨਾ ਕੁ ਮੈਨੂੰ ਪਤਾ ਹੈ, ਕੈਬਨਿਟ ਤੋਂ ਇਹ ਪਾਸ ਹੋਇਆ ਵੀ ਕਿਹੜੀ ਜ਼ਮੀਨ ਆਪਸ ਦੇ ਵਿੱਚ ਦੋ ਡਿਪਾਰਟਮੈਂਟ ਦੀ ਅਲੱਗ-ਅਲੱਗ ਸੀ, ਉਹ ਟ੍ਰਾਂਸਫਰ ਕਰਨ ਦੀ ਅਪਰੂਵਲ ਹੋਈ ਹੈ। ਹਾਂ, ਉਹ ਮੇਰੇ ਖਿਆਲ 'ਚ ਜਿੰਨਾ ਕੁ ਮੈਨੂੰ ਪਤਾ, ਫਿਰ ਮੈਂ ਦੁਬਾਰਾ ਚੈੱਕ ਕਰ ਲੂੰਗਾ। ਕੈਬਨਿਟ ਦੇ ਵਿੱਚ ਅਪਰੂਵਲ ਵਾਸਤੇ ਉਹਨਾਂ ਨੇ ਇਹ ਕਿਹਾ ਸੀ ਵੀ ਦੋ ਡਿਪਾਰਟਮੈਂਟ ਦੀ ਡਿਫਰੈਂਟ ਜਗ੍ਹਾ ਹੈਗੀਆਂ ਨੇ, ਉਹਨਾਂ ਨੂੰ ਇੱਕ ਦੂਜੇ ਨੂੰ ਦੇਣ ਦੀ ਇੱਕ ਜੋ ਪ੍ਰਕਿਰਿਆ ਸੀ ਉਹ ਹੋਈ ਹੈ।
ਅਪਰੂਵਲ ਚ ਹੈ ਜੀ ਕਹਿੰਦੇ।
ਉਹਨਾਂ ਨੇ ਹਜੇ ਕੈਬਨਿਟ ਨੇ ਇਹ ਕਿਤੇ ਨਹੀਂ, ਜਿੱਥੋਂ ਤੱਕ ਮੈਨੂੰ ਵਿਚਾਰ ਆ, ਹੋ ਸਕਦਾ ਮੈਂ ਪੜ੍ਹਿਆ ਨਹੀਂ ਉਹ ਲੈਟਰ, ਹੋ ਸਕਦਾ ਮੈਨੂੰ ਗਲਤੀ ਹੋ, ਜਿੰਨੇ ਕੁ ਮੈਨੂੰ ਨੌਲੇਜ ਆ ਉਹ ਨੌਲੇਜ ਮੁਤਾਬਕ ਉਹ ਇਹ ਹੈਗਾ। ਡੀਸੀ ਦਾ ਮੈਂ ਪਹਿਲਾਂ ਹੀ ਕਿਹਾ ਤੁਹਾਨੂੰ, ਡੀਸੀ ਸਾਹਿਬ ਨਾਲ ਮੀਟਿੰਗ ਸੋਮਵਾਰ ਨੂੰ ਕਰਵਾ ਲਾਂਗੇ। ਉਸ ਤੋਂ ਬਾਅਦ ਮੰਤਰੀ ਸਾਹਿਬ ਕੋਲ ਆਪਾਂ ਲੋਕਲ ਬੋਡੀ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਮੀਟਿੰਗ ਕਰਾ ਲਾਂਗੇ, ਚੀਫ ਮਿਨਿਸਟਰ ਆਫਿਸ ਆਪਾਂ ਮੀਟਿੰਗ ਕਰਾ ਲਾਂਗੇ। ਮੈਂ ਪਹਿਲੇ ਹੀ ਕਿਹਾ ਵੀ ਤਿੰਨੋਂ ਥਾਂ ਤੇ ਦੇਖੋ, ਤੁਹਾਡਾ ਪੱਖ ਹੈ ਇਹਨੂੰ ਇੱਥੇ ਰੱਖਿਆ ਜਾਵੇ। ਮੈਂ ਦੇਖੋ ਇੱਥੇ ਮੇਰਾ ਤਾਂ ਘਰ ਬੱਸ ਸਟੈਂਡ ਦੇ ਪਿੱਛੇ ਹੁੰਦਾ ਸੀ, ਮੈਂ ਤਾਂ ਇੱਥੇ ਖੇਡਿਆ, ਛੋਟਾ ਹੁੰਦਾ ਮੇਰਾ ਬਚਪਨ ਇੱਥੇ ਬੀਤਿਆ। ਮੈਨੂੰ ਤਾਂ ਤੁਹਾਡੇ ਸਾਰਿਆਂ ਤੋਂ ਜ਼ਿਆਦਾ ਮੈਨੂੰ ਵੀ ਨਾਲ ਓਨਾ ਹੀ ਪਤਾ ਹੈ ਵੀ ਇੱਥੇ ਆਸਾ ਪਾਸਾ ਕੀ ਹੈਗਾ। ਮੈਂ ਤਾਂ ਤੁਸੀਂ ਦੱਸੋ, ਮੇਰੀ ਸਕੂਲਿੰਗ ਇੱਥੇ ਹੈ, ਮੈਂ ਪੜ੍ਹਿਆ ਲਿਖਿਆ ਇੱਥੇ ਹੈ, ਖੇਡਿਆ ਇੱਥੇ ਹੈ, ਬਚਪਨ ਮੇਰਾ ਇੱਥੇ ਹੈ। ਤੁਹਾਡਾ ਪੱਖ ਹੈ ਵੀ ਇੱਥੇ ਰੱਖਿਆ ਜਾਵੇ। ਪਟੇਲ ਨਗਰ ਵਾਸਤੇ ਕੁਝ ਲੋਕਾਂ ਦਾ ਪੱਖ ਹੈ ਵੀ ਪਟੇਲ ਨਗਰ ਰੱਖਿਆ ਜਾਵੇ। ਤੁਸੀਂ ਵੀ ਅੱਜ ਦੱਸਿਆ ਵੀ ਕੁਝ ਲੋਕ ਆਏ, ਲੋਕ ਕਹਿੰਦੇ ਨੇ ਮਲੋਟ ਰੋਡ ਤੇ ਲੈ ਕੇ ਜਾਇਆ ਜਾਵੇ। ਤਿੰਨੇ ਪੱਖ ਆਪਾਂ ਡੀਸੀ ਸਾਹਿਬ ਨੂੰ, ਤਿੰਨੇ ਪੱਖ ਆਪਾਂ ਲੋਕਲ ਬੋਡੀ ਮਿਨਿਸਟਰ ਸਾਹਿਬ ਨੂੰ, ਤਿੰਨੋਂ ਪੱਖ ਆਪਾਂ ਚੀਫ ਮਿਨਿਸਟਰ ਆਫਿਸ ਜਾ ਕੇ ਪ੍ਰਿੰਸੀਪਲ ਸੈਕਟਰੀ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਆਪਾਂ ਬਿਲਕੁਲ ਰੱਖਾਂਗੇ। ਇਹ ਨਹੀਂ ਹੈ ਵੀ ਆਪਾਂ ਇੱਥੇ ਹੀ ਇੱਕ ਬੰਦੇ ਨੂੰ ਦੇ ਕੇ ਉੱਥੇ ਹੀ, ਕਈ ਵਾਰੀ ਕੀ ਹੁੰਦਾ ਵੀ ਮੇਰਾ ਵਿਚਾਰ ਕੁਝ ਅਲੱਗ ਹੋ ਸਕਦਾ, ਤੁਹਾਡਾ ਵਿਚਾਰ ਅਲੱਗ ਹੋ ਸਕਦਾ। ਜਦੋਂ ਆਪਾਂ ਤਿੰਨ ਵੱਡੇ ਥਾਵਾਂ ਤੇ ਦੇਖੋ, ਸਰਕਾਰ ਕੋਲ ਤਿੰਨੋਂ ਲੋਕਲ ਬੋਡੀ ਮਿਨਿਸਟਰ ਨੇ, ਉਹਨਾਂ ਦੇ ਅੰਡਰ ਇਹ ਆਉਂਦਾ, ਆਪਾਂ ਉਹਨਾਂ ਨੂੰ ਦੱਸ ਰਹੇ ਹਾਂ। ਲੋਕਲ ਡਿਪਟੀ ਕਮਿਸ਼ਨਰ ਨੇ, ਉਹ ਜ਼ਿਲ੍ਹੇ ਦੇ ਮਾਲਕ ਨੇ, ਐਡਮਿਨਿਸਟ੍ਰੇਟਰ ਨੇ, ਆਪਾਂ ਉਹਨਾਂ ਨੂੰ ਆਪਦਾ ਪੱਖ ਰੱਖ ਰਹੇ ਹਾਂ। ਉਸ ਤੋਂ ਬਾਅਦ ਚੀਫ ਮਿਨਿਸਟਰ ਆਫਿਸ ਜਾ ਕੇ ਚੀਫ ਮਿਨਿਸਟਰ ਜਾਂ ਉਹਨਾਂ ਦੇ principal secretary to chief minister, ਉਹਨਾਂ ਕੋਲ ਪੱਖ ਰੱਖ ਰਹੇ, ਤੇ ਇਹਦਾ ਮਤਲਬ ਸਰਕਾਰ ਕੋਲ ਪੱਖ ਰੱਖ ਰਹੇ ਆ। ਆਪਾਂ ਆਪਦਾ ਸਾਰਾ ਤੁਹਾਡਾ ਜੋ ਪੱਖ ਬਣਦਾ ਉਹ ਸਰਕਾਰ ਦੇਖੋ, ਇੱਕ ਮਿੰਟ ਸਰ, ਉਹ ਸਰਕਾਰ ਕੋਲ ਆਪਾਂ ਰੱਖਾਂਗੇ।
ਗਤੀਵਿਧੀਆਂ ਬੰਦ। ਇਹ ਨਹੀਂ ਕਹਿ ਸਰਕਾਰ
ਤੁਸੀਂ ਇੱਥੇ ਸ਼ਾਂਤਮਈ ਨਾਲ ਬੈਠਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਜੇ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ, ਇਹ ਆਪਾਂ ਜਦੋਂ ਮਰਜ਼ੀ ਦੁਬਾਰਾ ਬੈਠ ਸਕਦੇ ਹੋ, ਤੁਹਾਨੂੰ ਕੋਈ ਰੋਕਣਾ ਤਾਂ ਹੈ ਹੀ ਨਹੀਂ ਕਿਸੇ ਨੇ। ਪਰ ਕਿਉਂਕਿ ਮੈਂ ਬਠਿੰਡੇ ਦਾ ਵਸਨੀਕ ਹਾਂ, ਬਠਿੰਡੇ ਦੇ ਵਿੱਚ ਬਹੁਤ ਪੁਰਾਣਾ ਸਾਡਾ ਪਰਿਵਾਰ ਹੈ, ਮੈਂ ਨਹੀਂ ਚਾਹੁੰਦਾ ਵੀ ਇਸ ਗਰਮੀ ਦੇ ਵਿੱਚ ਲੋਕ ਬੈਠੇ ਰਹਿਣ, ਸੰਘਰਸ਼ ਕਰਨ। ਉਹ ਸੰਘਰਸ਼ ਦੀ ਲੋੜ ਆਪਾਂ ਨੂੰ ਦੁਬਾਰਾ ਤਦ ਪਏਗੀ ਜੇ ਆਪਾਂ ਨੇ ਵਿਚਾਰ ਨਾ ਸੁਣੇ ਜਾਣਗੇ। ਜੇ ਵਿਚਾਰ ਹੀ ਗਵਰਨਮੈਂਟ ਸੁਣਦੀ ਹੈ ਤਾਂ ਆਪਾਂ ਨੂੰ ਮੇਰੇ ਖਿਆਲ ਦੇ ਵਿੱਚ ਇਹਦੀ ਲੋੜ ਨਹੀਂ ਪਏਗੀ। ਬਾਕੀ ਤੁਹਾਡੀ ਜਿਹੜੀ ਕਮੇਟੀ ਹੈ ਉਹਦਾ ਫੈਸਲਾ ਸਹਿਮਤ ਹੈ, ਉਹਨਾਂ ਨੇ ਦੇਖਣਾ ਹੈ। ਪਰ ਮੇਰਾ ਇੱਕ ਤੁਹਾਨੂੰ ਹੰਬਲ ਰਿਕੁਐਸਟ ਹੈ ਵੀ ਤੁਸੀਂ ਖੁਸ਼ੀ-ਖੁਸ਼ੀ ਘਰ ਜਾ ਕੇ ਘਰ ਪਰਿਵਾਰਾਂ ਨਾਲ ਆਪਦਾ ਇਹ ਸਮਾਂ ਬਿਤਾਓ। ਆਪਾਂ ਜਦੋਂ ਇਹੋ ਜਿਹਾ ਕੁਝ ਨਹੀਂ ਹੈ, ਹਜੇ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਹੈ ਵੀ ਸਵੇਰੇ ਕੰਸਟਰਕਸ਼ਨ ਸ਼ੁਰੂ ਹੋ ਜਾਊਗੀ ਬੱਸ ਸਟੈਂਡ ਦੀ, ਇਹੋ ਜਿਹਾ ਕੁਝ ਨਹੀਂ ਹੋਣ ਵਾਲਾ। ਹਜੇ ਕਾਫੀ ਪ੍ਰਕਿਰਿਆ ਹੈਗੀਆਂ ਬਾਕੀ, ਐਨਓਸੀ ਡਿਪਾਰਟਮੈਂਟ ਤੋਂ ਜੋ ਆਉਣ ਵਾਲੇ ਬਾਕੀ ਹੈ। ਆਪਾਂ ਸੋਮਵਾਰ ਨੂੰ ਡੀਸੀ ਸਾਹਿਬ ਨੂੰ ਮਿਲ ਕੇ ਜੋ ਆਪਾਂ ਨੂੰ ਦੱਸਣਗੇ, ਜੇ ਆਪਣਾ ਉੱਥੇ ਹੀ ਮਸਲਾ ਹੱਲ ਹੋ ਜਾਂਦਾ ਹੈ ਤਾਂ ਬਹੁਤ ਵਧੀਆ, ਸੋਮਵਾਰ ਨੂੰ ਹੀ ਹੱਲ ਹੋ ਗਿਆ। ਜੇ ਨਹੀਂ ਹੁੰਦਾ ਬਾਈ ਚਾਂਸ, ਆਪਾਂ ਲੋਕਲ ਬੋਡੀ ਮਿਨਿਸਟਰ ਤੋਂ ਟਾਈਮ ਲਵਾਂਗੇ, ਉੱਥੇ ਮਿਲ ਲਾਂਗੇ। ਜੇ ਉਹਨਾਂ ਦੇ ਵਿਚਾਰ ਅਧੀਨ ਵੀ ਸਾਰਾ ਕੁਝ ਹੱਲ ਹੋ ਜਾਂਦਾ ਹੈ, ਸਾਰੇ ਸੈਟੀਸਫਾਈ ਹੁੰਦੇ ਆ, ਆਪਾਂ ਉੱਥੇ ਰੱਖ ਲਾਂਗੇ। ਜੇ ਉੱਥੋਂ ਵੀ ਆਪਣਾ ਮਸਲਾ ਨਹੀਂ ਹੱਲ ਹੁੰਦਾ ਤਾਂ ਆਪਾਂ ਇਸ ਆਪਣੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਤੋਂ ਵਕਤ ਲਵਾਂਗੇ, ਉੱਥੇ ਜਾ ਕੇ ਉਹਨਾਂ ਕੋਲ ਸਾਰਾ ਆਪਾਂ ਵਿਚਾਰ ਰੱਖੋ। ਕੋਈ ਇਹ ਤਾਂ ਚੀਫ ਮਿਨਿਸਟਰ ਸਾਹਿਬ ਦਾ ਇਕੱਲੇ ਬਠਿੰਡੇ ਵਾਸਤੇ ਨਹੀਂ, ਸਾਰੇ ਪੰਜਾਬ ਵਾਸਤੇ ਉਹਨਾਂ ਨੇ ਕਿਹਾ ਸੀ ਵੀ ਲੋਕਾਂ ਦੀ ਰਾਏ ਦੇ ਨਾਲ ਹੀ ਇਹੋ ਜਿਹੀ ਚੀਜ਼ਾਂ ਬਾਹਰ ਜਾਣਗੀਆਂ। ਜਦੋਂ ਉਹਨਾਂ ਨੇ ਖੁਦ ਹੀ ਆਸ਼ਵਾਸਨ ਦਵਾਇਆ ਹੋਇਆ, ਫਿਰ ਆਪਾਂ ਨੂੰ ਸ਼ੱਕ ਕਰਨ ਦੀ ਲੋੜ ਕੀ ਹੈ?
ਇਹ 2023 ਚ ਗਿਆ ਸੀ, 2023 ਚ, 2 ਸਾਲ
ਇਸ ਕਰਕੇ ਮੈਂ ਉਹ ਕਹਿ ਰਿਹਾ ਨਾ ਨਹੀਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਵੀ ਇਹ ਵੀ ਕਿਹਾ ਵੀ ਇਹ ਵੀ ਕੰਫਰਮ ਹੋ ਗਿਆ ਜਾਂ ਕੁਝ ਹੋ ਰਿਹਾ।
ਪ੍ਰੈਸ਼ਰ
ਆਪਣੇ ਵਿਚਾਰ ਉਸ ਤੱਕ ਆਪਾਂ ਲੈ ਕੇ ਜਾਵਾਂਗੇ। ਔਰ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਇਸ ਸੰਘਰਸ਼ ਨੂੰ ਖਤਮ ਕਰੀਏ ਆਪਾਂ, ਕਿਉਂਕਿ ਆਪਾਂ ਜਦੋਂ ਵਿਚਾਰ ਹੀ ਅੱਗੇ ਰੱਖ ਰਹੇ ਹਾਂ, ਫਿਰ ਇੰਨੀ ਗਰਮੀ ਦੇ ਵਿੱਚ ਆਪਾਂ ਕਿਉਂ ਬੈਠਣਾ ਹੈਗਾ? ਜਦੋਂ ਆਪਾਂ ਨੂੰ ਲੱਗਿਆ, ਤੁਹਾਨੂੰ ਲੱਗਿਆ ਵੀ ਤੁਹਾਡੇ ਨਾਲ ਫੇਰ ਨਹੀਂ ਹੋ ਰਿਹਾ, ਜਦੋਂ ਵੀ ਲੱਗਿਆ, ਕੋਈ ਵਿਚਾਰ ਤਾਂ ਆਪਾਂ ਸਾਰੇ ਰੱਖਣਗੇ, ਤੁਸੀਂ ਵੀ ਰੱਖੋਗੇ, ਉਹ ਵੀ ਰੱਖਣਗੇ। ਜੇ ਤੁਹਾਨੂੰ ਲੱਗਿਆ ਇਹ ਤੁਹਾਡੇ ਨਾਲ ਕੋਈ ਫੇਰ ਨਹੀਂ ਹੋ ਰਿਹਾ, ਆਪਾਂ ਸ਼ਾਂਤਮਈ ਨਾਲ ਦੁਬਾਰਾ ਜਦੋਂ ਮਰਜ਼ੀ ਬੈਠ ਸਕਦੇ ਹਾਂ। ਇਸ ਕਰਕੇ ਮੇਰਾ ਤੁਹਾਨੂੰ ਇਹ ਮੰਨਦਾ।
ਮਜਬੂਰੀ ਆ, ਮਜਬੂਰੀ।
ਬਾਕੀ ਤੁਸੀਂ ਸਾਰਿਆਂ ਦੀ ਰਾਏ ਹੈ, ਤੁਸੀਂ ਰਾਏ ਦੇ ਨਾਲ ਚੱਲਣਾ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਆਪਾਂ ਘਰ ਘਰ ਜਾ ਕੇ ਆਪਦੇ ਘਰ ਬੈਠੀਏ, ਖੁਸ਼ੀ ਮਨਾਈਏ, ਵਿਚਾਰ ਕਰੀਏ ਵੀ ਆਪਾਂ ਆਪਦੇ ਕਿਹੜੇ ਕਿਹੜੇ ਪੱਖ ਹੈਗੇ ਨੇ ਜੋ ਸਹੀ ਹੈਗੇ ਨੇ, ਤੇ ਸਰਕਾਰ ਸਹੀ ਨੂੰ ਹਮੇਸ਼ਾ ਸੁਣਦੀ ਆਈ ਹੈ ਤੇ ਸੁਣਦੀ ਰਹੂਗੀ। ਸਰਕਾਰ ਨੇ ਕੋਈ ਇੱਥੇ ਰਵੇ ਜਾਂ ਪਟੇਲ ਨਗਰ ਜਾਵੇ ਤੇ ਜਾਂ ਮਲੋਟ ਰੋਡ ਤੇ ਜਾਵੇ, ਇਹਦੇ ਵਿੱਚ ਚੀਫ ਮਿਨਿਸਟਰ ਦਾ ਜਾਂ ਸਰਕਾਰ ਦਾ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਸਭ ਦੇ ਆਪਦੇ ਆਪਦੇ ਵਿਚਾਰ ਹੈ। ਮੈਂ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਵੀ ਆਪਣੇ ਵਿਚਾਰ ਪ੍ਰੋਪਰ ਸੁਣੇ ਜਾਣਗੇ। ਮੈਂ ਤੁਹਾਡੇ ਨਾਲ ਤੁਹਾਡੇ ਵਿਚਾਰ ਰੱਖੂੰਗਾ। ਡਿਪਟੀ ਕਮਿਸ਼ਨਰ, ਮੈਂ ਫਿਰ ਦੁਬਾਰਾ ਕਹਿਣਾ, ਉਹ ਜ਼ਿਲ੍ਹੇ ਦੇ ਮਾਲਕ ਨੇ, ਐਡਮਿਨਿਸਟ੍ਰੇਟਰ ਨੇ, ਉਹਨਾਂ ਕੋਲ ਰੱਖਾਂਗੇ। ਉਸ ਤੋਂ ਬਾਅਦ ਆਪਾਂ ਲੋਕਲ ਬਾਡੀ ਮਿਨਿਸਟਰ ਕੋਲ ਰੱਖ ਲਾਂਗੇ, ਰਵਜੋਤ ਜੀ ਕੋਲ, ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੂੰ ਨਾਲ ਇਨਵੋਲਵ ਉੱਥੇ ਰੱਖਾਂਗੇ। ਉਸ ਤੋਂ ਬਾਅਦ ਆਪਾਂ ਚੀਫ ਮਿਨਿਸਟਰ ਆਫਿਸ ਰੱਖਾਂਗੇ, ਇਹ ਤੋਂ ਉੱਪਰ ਤਾਂ ਕੋਈ ਹੈ ਹੀ ਨਹੀਂ।
ਜੀ।
ਤੇ ਮੇਰੇ ਖਿਆਲ ਦੇ ਵਿੱਚ ਆਪਾਂ ਸਾਰੇ ਬਠਿੰਡਾ ਵਾਸੀ ਅਮਨ ਸ਼ਾਂਤੀ ਵਾਲੇ ਲੋਕ ਹੈ। ਮੈਂ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਨਾ ਬੈਠੀਏ, ਗਰਮੀ ਬਹੁਤ ਹੈ, ਤੇ ਜੇ ਆਪਣੀ ਗੱਲ, ਤੁਹਾਡੀ ਗੱਲ, ਸਭ ਦੀ ਗੱਲ ਨਾ ਸੁਣੀ ਜਾਵੇ ਤਾਂ ਆਪਾਂ ਜਦੋਂ ਮਰਜ਼ੀ ਇੱਥੇ ਦੁਬਾਰਾ ਤਾਂ ਇਕੱਠੇ ਹੋ ਹੀ ਸਕਦੇ ਆ। ਮੈਂ ਵੀ ਤੁਹਾਡੇ ਨਾਲ ਇਕੱਠਾ ਹੋ ਜਾਊਂ, ਕਿਉਂ ਚਿੰਤਾ ਕਰਦੇ ਹੋ?
ਬਹੁਤ ਬਹੁਤ ਸ਼ੁਕਰੀਆ।
ਮੈਂ ਇੱਥੇ ਆਏ ਮੇਅਰ ਸਾਹਿਬ, ਉਹਨਾਂ ਦੇ ਫਾਦਰ ਅਮਰਜੀਤ ਮਹਿਤਾ ਜੀ ਦਾ ਧੰਨਵਾਦ ਕਰਦਾ। ਕੋਈ ਤਾਂ ਸ਼ਹਿਰ ਦਾ ਨੁਮਾਇੰਦਾ ਵੀ ਸਾਡੀ ਗੱਲ ਸੁਣਨ ਵਾਸਤੇ ਆਇਆ। ਚਲੋ ਜੇ ਜੀ ਵੀ ਇਹਨਾਂ ਨੇ ਆਪਦੇ ਵਿਚਾਰ ਰੱਖੇ, ਅਸੀਂ ਇਸ ਵਿਚਾਰਾਂ ਤੇ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਪਿੱਛੇ ਇਹ ਸਾਡੇ ਧਰਨੇ ਦੇ ਵਿੱਚ ਸ਼ਾਮਲ ਤਾਂ ਹੋਏ। ਮੈਂ ਇਹਨਾਂ ਨੂੰ ਬੇਨਤੀ ਕਰਦਾ, ਸਾਡੇ ਐਮਐਲਏ ਸਾਹਿਬ ਨੇ ਜਿਹੜੇ, ਉਹ ਕੁਝ ਕੁ ਭੂ ਮਾਫੀਆ, ਪ੍ਰਾਪਰਟੀ ਡੀਲਰਾਂ ਦੇ ਹੱਕ ਦੇ ਵਿੱਚ ਓਪਨਲੀ ਬਿਆਨ ਦੇ ਰਹੇ ਨੇ।
ਢੇਰ ਬਣੇ ਹੋਏ
ਉਹ ਉਹਨਾਂ ਦੀ ਇੱਕ ਧਿਰ ਬਣੇ ਹੋਏ ਨੇ।
ਕਾਰਵਾਈ ਸਾਰੀ ਉਹਨਾਂ ਨੇ
ਉਹਨਾਂ ਨੇ ਆਪਦੇ ਕੁਝ ਸਾਥੀਆਂ ਨੂੰ, ਆਪਦੇ ਕੁਝ ਵਰਕਰਾਂ ਨੂੰ ਇੱਥੇ ਭੇਜਿਆ ਸਾਡੇ ਖਿਲਾਫ ਧਰਨਾ ਲਾਉਣ ਵਾਸਤੇ, ਜਿਹਦਾ ਕਿ ਜਿੱਥੋਂ ਕਿ ਜਿਹੜਾ ਕਿ ਸਾਬਤ ਹੁੰਦਾ ਵੀ ਛੁੱਟੀ ਵਾਲੇ ਦਿਨ ਮੈਡਮ ਏਡੀਸੀ ਮੈਡਮ ਪੂਨਮ ਜੀ ਉਹਨਾਂ ਕੋਲੋਂ ਥੱਲੋਂ ਮੈਮੋਰੰਡਮ ਲੈਣ ਵਾਸਤੇ ਆਏ।
ਕਾਰਵਾਈ ਐਮਐਲਏ
ਉਹ ਬਗੈਰ ਐਮਐਲਏ ਦੀ ਸ਼ਹਿ ਤੋਂ ਬਗੈਰ ਏਡੀਸੀ ਮੈਡਮ ਥੱਲੇ ਉਹਨਾਂ ਦਾ ਮੈਮੋਰੰਡਮ ਲੈਣ ਨਹੀਂ ਆਉਂਦੇ ਸੀਗੇ।
ਨਾਲੇ ਉਹਨਾਂ ਨੇ ਮਾਫੀਆ ਦਾ ਨਹੀਂ, ਉਹਨਾਂ ਨੇ ਬੋਲਿਆ ਕਿ ਐਮਐਲਏ
ਮੈਂ
ਉਹਨਾਂ ਦੀ ਆਪਦੀ
ਜਿੰਦਾਬਾਦ।
ਉਹਨਾਂ ਨੇ
ਕਲੋਨੀ ਹੈ ਜੀ, ਅਸੀਂ ਪ੍ਰੂਵ ਕਰਦੇ ਹਾਂ ਉਹਨਾਂ ਦੀ ਆਪਦੀ ਕਲੋਨੀ ਉੱਥੇ
ਸਪੋਰਟ ਹੀ ਐਮਐਲਏ, ਢੇਰੀ ਐਮਐਲਏ ਆ।
ਮੈਂ ਜਿਹੜਾ ਮੇਅਰ ਹੁੰਦਾ ਹੈ, ਉਹ ਬਠਿੰਡੇ ਦਾ ਫਸਟ ਮੈਨ ਹੁੰਦਾ, ਫਸਟ ਮੈਨ ਜਿਹੜਾ ਕਿ ਸਾਰੇ ਬਠਿੰਡੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਦਾ ਹੁੰਦਾ ਹੈ।
ਪ੍ਰੂਵ ਕਰ ਦਿੰਦੇ ਅਸੀਂ।
ਉਹਦੀ ਜਿਹੜੀ ਪਾਵਰ ਹੈ ਉਹ ਐਮਐਲਏ ਨਾਲੋਂ ਵੀ ਵੱਡੀ ਹੁੰਦੀ ਹੈ। ਮੈਂ ਖੁਦ ਕਾਰਪੋਰੇਸ਼ਨ ਦੇ ਵਿੱਚ ਇੱਕ ਛੋਟਾ ਜਿਹਾ ਐਮਸੀ ਹੈ। ਮੈਂ ਖੁਸ਼ੀ ਬਹੁਤ ਹੁੰਦੀ ਹੈ ਵੀ ਜਦੋਂ ਇੰਨੇ ਯੰਗ ਬੱਚੇ ਮੇਅਰ ਬਣੇ ਨੇ। ਮੈਂ ਤੁਹਾਡੇ ਕੋਲ ਬੇਨਤੀ ਕਰਦਾ ਵੀ ਤੁਸੀਂ ਸਾਡੀ ਧਿਰ ਬਣੋ, ਸਾਡੇ ਸੰਘਰਸ਼ ਦੀ ਧਿਰ ਬਣੋ। ਅਸੀਂ ਤੁਹਾਡੇ ਨਾਲ ਤੁਹਾਡੀ ਅਸੀਂ ਹਰ ਗੱਲ ਮੰਨਾਂਗੇ। ਤੁਸੀਂ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਓ ਵੀ ਮੈਂ ਇਹ ਬੱਸ ਸਟੈਂਡ ਨੂੰ ਕਿਸੇ ਹਾਲਤ ਦੇ ਵਿੱਚ ਵੀ ਇੱਥੋਂ ਮੈਂ ਜਾਣ ਨਹੀਂ ਦਿੰਦਾ। ਫੇਰ ਸਾਨੂੰ ਮਜ਼ਾ ਆਊਗਾ, ਅਸੀਂ ਫੇਰ ਇੱਥੋਂ ਧਰਨਾ ਚੱਕਾਂਗੇ।
ਤੁਹਾਡੀਆਂ ਗੱਲਾਂ ਸਾਰੀਆਂ ਸਾਡੇ ਮੱਥੇ ਹੈ। ਤੁਸੀਂ ਸਾਨੂੰ ਇਸ ਗੱਲ ਦਾ ਪਤਾ ਹੈ ਵੀ ਤੁਸੀਂ ਬਹੁਤ ਵੱਡੇ ਪਾਵਰ ਦੇ ਵਿੱਚੋਂ, ਤੁਸੀਂ ਐਮਐਲਏ ਨਾਲੋਂ ਵੀ ਵੱਧ ਅੱਜ ਪਾਵਰ ਦੇ ਵਿੱਚੋਂ, ਸਾਨੂੰ ਇਸ ਗੱਲ ਦਾ ਅਹਿਸਾਸ ਹੈ। ਜਿਹੜੇ ਸ਼ਖਸ ਐਮਐਲਏ ਦੀ ਟਿਕਟ ਕਟਾ ਸਕਦਾ ਹੈ, ਜਿਹੜਾ ਸ਼ਖਸ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, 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 ਗੱਲ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
ਉਹਨਾਂ ਨੇ ਬੋਲਣ ਦਿਓ ਜੀ, ਬੋਲਣ ਦਿਓ। ਬੋਲਣ ਦਿਓ ਜੀ, ਬੋਲਣ ਦਿਓ, ਬੋਲਣ ਦਿਓ।
ਜਿਹੜਾ ਸ਼ਖਸ, ਇੱਕ ਮਿੰਟ ਜੀ, ਗੱਲ ਸੁਣੋ,
ਮਾਈਕ ਵਾਲੇ ਨੂੰ ਬੋਲਣ ਦਿਆ ਕਰੋ ਤੁਸੀਂ, ਮਾਈਕ ਫੜ ਲਿਆ ਕਰੋ ਮਾਈਕ।
ਜਿਹੜਾ ਸ਼ਖਸ ਐਮਐਲਏ ਦੀ ਟਿਕਟ ਕਟਾ ਸਕਦਾ ਹੈ, ਠੀਕ ਹੈ ਜੀ, ਫਿਰ 32 ਐਮਸੀ ਅੱਡ ਅੱਡ ਪਾਰਟੀਆਂ ਦੇ ਇਕੱਠੇ ਕਰਕੇ ਮੇਅਰ ਬਣ ਸਕਦਾ ਹੈ, ਉਹ ਸਾਨੂੰ ਪਤਾ ਹੈ ਵੀ ਉਹ ਬਹੁਤ ਪਾਵਰਫੁੱਲ ਹੈ। ਤੁਸੀਂ ਗੱਲ ਗੋਲ ਮੋਲ ਨਾ ਕਰੋ, ਤੁਸੀਂ ਸਾਡੇ ਹੱਕ ਦੀ ਗੱਲ ਕਰੋ। ਤੁਸੀਂ ਇੱਥੇ ਖੇਡੇ ਹੋ, ਮੈਨੂੰ ਪਤਾ ਹੈ ਤੁਸੀਂ ਇੱਥੇ ਬੈਕ ਸਾਈਡ ਤੇ ਰਹਿੰਦੇ ਹੁੰਦੇ ਸੀ। ਕਿਸੇ ਟਾਈਮ ਜਦੋਂ ਪੁਰਾਣਾ ਸੰਘਰਸ਼ ਹੋਇਆ ਸੀ, ਤੁਹਾਡੇ ਪਰਿਵਾਰ ਨੇ ਸਾਡਾ ਸਾਥ ਦਿੱਤਾ ਸੀ, ਬੱਸ ਸਟੈਂਡ ਇੱਥੋਂ ਜਾਣ ਨਹੀਂ ਦਿੱਤਾ ਸੀਗਾ, ਔਰ ਉਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ। ਮੈਂ ਮੇਅਰ ਸਾਹਿਬ, ਤੁਸੀਂ ਬਹੁਤ ਵੱਡੀ ਪਾਵਰ ਚੋਂ, ਮੇਅਰ ਇੱਕ ਬਠਿੰਡੇ ਦਾ ਫਸਟ ਮੈਨ ਹੁੰਦਾ, ਫਸਟ ਮੈਨ। ਤੁਸੀਂ ਸਾਡੀ ਆਵਾਜ਼ ਬਣੋ, ਤੁਸੀਂ ਸਾਡੇ ਪਿੱਛੇ ਕਹੋ ਵੀ ਮੈਂ ਬੱਸ ਸਟੈਂਡ ਸੰਘਰਸ਼ ਕਮੇਟੀ ਦਾ ਹਿੱਸਾ ਹੈ, ਮੈਂ ਇੱਥੋਂ ਬੱਸ ਸਟੈਂਡ ਜਾਣ ਨਹੀਂ ਦਊਂਗਾ। ਤੁਸੀਂ ਸਾਨੂੰ ਅੱਜ ਇਹ ਆਸ਼ਵਾਸਨ ਦਿਵਾਓ, ਫਿਰ ਅਸੀਂ ਇੱਥੋਂ ਧਰਨਾ ਚੱਕਾਂਗੇ। ਨਹੀਂ, ਇਹ ਲੋਲੀਪੌਪ ਹੈ ਜੀ, ਜਿਵੇਂ ਸਰਕਾਰ ਡੀਸੀ ਸਾਹਿਬ ਸਰਕਾਰ ਦੀ ਬੋਲੀ ਬੋਲੀ ਜਾਂਦੇ ਨੇ, ਗਿੱਲ ਸਾਹਿਬ ਬੋਲੀ ਬੋਲੀ ਜਾਂਦੇ ਨੇ, ਸਾਨੂੰ ਇਹ ਕੱਚੀਆਂ ਗੋਲੀਆਂ ਨਾ ਦੇ ਕੇ ਜਾਓ। ਜੇ ਬਰਫ਼ ਵਾਲੀ ਗੋਲੀ ਹੁੰਦੀ ਹੈ ਨਾ ਜੀ, ਉਹ ਥੋੜੇ ਚਿਰ ਬਾਅਦ ਚੂਸ ਕੇ ਪਾਣੀ ਬਣ ਜਾਂਦੀ ਹੈ। ਪਲੀਜ਼ ਰਿਕੁਐਸਟ ਹੈ, ਤੁਸੀਂ ਪਾਵਰਫੁਲ ਹੋ, ਅੱਜ ਤੁਸੀਂ ਆਪਦੀ ਪਾਵਰ ਦਾ ਸਾਨੂੰ ਦੱਸ ਕੇ ਜਾਓ ਵੀ ਮੈਂ ਬੱਸ ਸਟੈਂਡ ਕਿਸੇ ਹਾਲਤ ਦੇ ਵਿੱਚ ਵੀ ਇੱਥੋਂ ਨਹੀਂ ਜਾਣ ਦਿੰਦਾ, ਨਾ ਮੈਂ ਪਟੇਲ ਨਗਰ, ਨਾ ਮੈਂ ਮਲੋਟ ਰੋਡ ਤੇ। ਇਹ ਤੁਸੀਂ ਅੱਜ ਸਾਨੂੰ ਆਸ਼ਵਾਸਨ ਦਿਵਾਓ। ਅਸੀਂ ਤੁਹਾਡੇ ਤੋਂ ਇਸ ਚੀਜ਼ ਦਾ ਆਸ਼ਵਾਸਨ ਭਾਲਦੇ ਹਾਂ। ਤੁਸੀਂ ਬਠਿੰਡੇ ਸ਼ਹਿਰ ਦੇ ਮੇਅਰ ਹੋ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ।
ਮੌਜੂਦ ਸਾਰੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਪਹਿਲਾਂ ਤਾਂ ਫਤਿਹ ਅਰਜ਼ ਕਰਦਾ ਹਾਂ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕੋਈ ਵੀ ਜਿਹੜਾ ਸੰਘਰਸ਼ ਹੁੰਦਾ ਹੈ, ਇਹ ਸ਼ਹਿਰ ਦੇ ਹਿੱਤ ਵਾਸਤੇ ਹੁੰਦਾ, ਜੋ ਆਪਾਂ ਖੁਦ ਪਰਸਨਲੀ ਸੋਚਦੇ ਹਾਂ। ਇਹ ਗੱਲ ਦੀ ਮੈਂ ਤੁਹਾਡੇ ਸਾਰਿਆਂ ਨੂੰ ਗਰੰਟੀ ਦਿੰਦਾ ਵੀ ਮੇਰਾ ਕੋਈ ਨਿੱਜੀ ਫਾਇਦਾ ਨਹੀਂ, ਮੇਰੇ ਪਰਿਵਾਰ ਦਾ ਕੋਈ ਨਿੱਜੀ ਫਾਇਦਾ ਨਹੀਂ ਕਿਤੇ ਬਾਹਰ ਬੱਸ ਸਟੈਂਡ ਲਿਜਾ ਕੇ। ਸਾਰੇ ਤਾਂ ਤੁਸੀਂ ਇਸ ਗੱਲ ਨੂੰ ਮੰਨਦੇ ਹੀ ਹੋਵੋਗੇ, ਨਾ ਸਾਡੀਆਂ ਉੱਥੇ ਕੋਈ ਜ਼ਮੀਨਾਂ ਨੇ, ਨਾ ਸਾਡੀਆਂ ਕੋਈ ਕਲੋਨੀਆਂ ਨੇ। ਅਸੀਂ ਅੱਜ ਤੱਕ ਸਾਡਾ ਪਰਿਵਾਰ ਕਿਸੇ ਵੀ ਕੰਮ 'ਚ ਪਾਰਟੀਸਪੇਟ ਕਰਦਾ, ਉਹ ਉਹੀ ਕੰਮ ਹੁੰਦਾ ਹੈ ਜੋ ਸ਼ਹਿਰ ਦੇ ਵਿਕਾਸ ਨਾਲ ਰਿਲੇਟਡ ਹੋਵੇ, ਉਹਦੇ ਨਾਲ ਸੰਬੰਧ ਰੱਖਦਾ ਹੋਵੇ, ਲੋਕਾਂ ਦੇ ਹਿੱਤ ਦਾ ਕੰਮ ਹੋਵੇ। ਜਿੱਦਾਂ ਬੌਬੀ ਜੀ ਸਾਡੇ ਕਾਉਂਸਲਰ ਨੇ ਤੇ ਹਾਊਸ 'ਚ ਵੀ ਕਾਫੀ ਐਕਟਿਵ ਨੇ, ਉਹ ਆਪਦੇ ਪੁਆਇੰਟ ਆਫ View ਰੱਖਦੇ ਨੇ। ਅੱਜ ਮੈਨੂੰ ਇਹਨਾਂ ਨੇ ਕਿਹਾ ਕਿ ਇਹ ਅਸੀਂ ਇਸ ਸੰਘਰਸ਼ ਕਮੇਟੀ ਦਾ ਪਾਰਟ ਬਣੀਏ। ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਦਾ ਕਿ ਮੈਂ ਇੱਕੋ ਇੱਕ ਕਮੇਟੀ ਦਾ ਪਾਰਟ ਹਾਂ, ਜੋ ਹੈ ਵਿਕਾਸ ਦੀ ਕਮੇਟੀ, ਜੋ ਸ਼ਹਿਰ ਦੇ ਵਿਕਾਸ ਦੀ ਕਮੇਟੀ ਹੈ, ਡਿਵੈਲਪਮੈਂਟ ਦੀ ਕਮੇਟੀ ਹੈ, ਜੋ ਸਿਰਫ ਲੋਕਾਂ ਦੇ ਹਿੱਤ ਬਾਰੇ ਸੋਚਦੀ ਹੈ, ਫਾਇਦੇ ਬਾਰੇ ਸੋਚਦੀ ਹੈ, ਆਪਣੇ ਫਾਇਦੇ ਵਾਸਤੇ ਨਹੀਂ ਸੋਚਦੀ। ਮੈਂ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਅਸੀਂ ਤੁਹਾਡੀ ਆਵਾਜ਼ ਬਣ ਕੇ ਜਾਵਾਂਗੇ, ਉੱਪਰ ਤੱਕ ਜਾਵਾਂਗੇ, ਜਿੱਥੋਂ ਤੱਕ ਜਾ ਸਕਦੇ ਹਾਂ ਉੱਥੋਂ ਤੱਕ ਜਾਵਾਂਗੇ ਤੇ ਤੁਹਾਡੇ ਸਾਰਿਆਂ ਦੀਆਂ ਮੰਗਾਂ ਸਾਡੇ ਸਿਰ ਮੱਥੇ ਨੇ, ਕਿਉਂਕਿ ਤੁਸੀਂ ਇਸ ਸ਼ਹਿਰ ਦੇ ਬਹੁਤ ਪੁਰਾਣੇ ਵਾਸੀ ਹੋ, ਇਸ ਸ਼ਹਿਰ ਦੇ ਵਸਨੀਕ ਹੋ ਤੇ ਸਾਡੇ ਵਾਸਤੇ ਇਕੱਲੇ ਇਕੱਲੇ ਬੰਦੇ ਦੀ ਇੰਪੋਰਟੈਂਸ ਕੀ ਹੈ, ਇਹ ਮੈਂ ਤੇ ਮੇਰਾ ਪਰਿਵਾਰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਤੁਸੀਂ ਇੱਥੇ ਸੰਘਰਸ਼ ਕਰਦੇ ਆਏ ਹੋ, ਇੰਨੀ ਗਰਮੀ 'ਚ ਬੈਠੇ ਹੋ, ਕੋਈ ਸੌਖਾ ਕੰਮ ਨਹੀਂ, ਤੁਸੀਂ ਆਪਦੇ ਪਰਿਵਾਰਾਂ ਨੂੰ ਛੱਡ ਕੇ ਇੱਥੇ ਬੈਠੇ ਹੋ। ਮੈਂ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਇਹ ਧਰਨਾ ਚੱਕੀਏ। ਮੈਂ ਤੁਹਾਡੀ ਪਰਸਨਲੀ ਇਹ ਵਾਅਦਾ ਕਰਦਾ ਤੁਹਾਡੇ ਨਾਲ ਕਿ ਮੈਂ ਤੁਹਾਡੀ ਆਵਾਜ਼ ਬਣੂੰਗਾ, ਤੁਹਾਡੇ ਪੱਖ ਰੱਖੂੰਗਾ ਅੱਗੇ। ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਨੇ ਵੀ ਇਹੀ ਆਪਣੇ ਵਜ਼ੀਰਾਂ ਨੂੰ ਡਿਊਟੀ ਲਾਈ ਹੈ ਕਿ ਜੋ ਵੀ ਕੰਮ ਕਰਨਾ ਤੁਸੀਂ ਆਪਣੇ ਹਲਕਿਆਂ 'ਚ ਆਪਣੇ ਲੋਕਾਂ ਦੇ ਵਿਕਾਸ ਵਾਸਤੇ ਕਰਨਾ, ਉਹਨਾਂ ਦੇ ਹਿੱਤ ਵਾਸਤੇ ਕਰਨਾ, ਕਿਸੇ ਦਾ ਨੁਕਸਾਨ ਨਹੀਂ ਕਰਨਾ। ਤੇ ਅਸੀਂ ਉਸੇ ਵਿਜ਼ਨ ਦੇ ਨਾਲ ਇੱਥੇ ਕੰਮ ਕਰਦੇ ਆਏ ਹਾਂ ਪਿਛਲੇ 2 ਮਹੀਨਿਆਂ ਤੋਂ, ਜਦੋਂ ਤੋਂ ਸਾਨੂੰ ਕੁਰਸੀ ਬਖਸ਼ੀ ਹੈ ਵਾਹਿਗੁਰੂ ਨੇ। ਤੇ ਇਹੀ ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ ਤੇ ਅਸੀਂ ਤੁਹਾਡਾ ਪੱਕਾ ਪੱਕਾ ਸਾਥ ਦੇਵਾਂਗੇ। ਅਸੀਂ ਤੁਹਾਡੀ ਆਵਾਜ਼ ਬਣ ਕੇ ਜ਼ਰੂਰ ਉੱਪਰ ਜਾਵਾਂਗੇ ਤੇ ਜੋ ਲੋਕਾਂ ਦੇ ਫਾਇਦੇ ਦੀ ਚੀਜ਼ ਹੋਊਗੀ ਉਹੀ ਹੋਊਗੀ, ਉਸ ਤੋਂ ਇਲਾਵਾ ਕੁਝ ਨਹੀਂ ਹੋਏਗਾ।